ਬਹੁਤ ਵਧੀਆ ਲੱਗਿਆ ਜੀ। ਮੇਰਾ ਨਾਮ ਅਨੂ ਬੱਬਰ ਹੈ। ਮੈਨੂੰ ਆਮ ਆਦਮੀ ਪਾਰਟੀ ਵੱਲੋਂ ਮਾਲਵਾ ਈਸਟ ਜ਼ੋਨ ਦੀ ਨਸ਼ਾ ਮੁਕਤੀ ਮੋਰਚਾ ਦੀ ਜ਼ੋਨ ਦੀ ਜ਼ਿੰਮੇਵਾਰੀ ਦਿੱਤੀ ਗਈ ਹੈ। ਸੋ ਉਸ ਦੇ ਤਹਿਤ ਅੱਜ ਮੈਂ ਹੁਣੇ ਹਲਕਾ ਮਾਲੇਰਕੋਟਲਾ ਮੀਟਿੰਗ ਕਰਕੇ ਹਟੀ ਹਾਂ। ਐਮਐਲਏ ਸਾਹਿਬ ਨਾਲ ਮੁਲਾਕਾਤ ਹੋਈ। ਐਮਐਲਏ ਸਾਹਿਬ ਨਾਲ ਤਾਂ ਪਹਿਲੇ ਵੀ ਬੜੀ ਮੁਲਾਕਾਤਾਂ ਹੁੰਦੀਆਂ ਨੇ। ਅੱਜ ਅਸੀਂ ਆਪਣੀ ਟੀਮ ਨੂੰ ਮਿਲਣ ਆਏ ਸੀ ਨਸ਼ਾ ਮੁਕਤੀ ਮੋਰਚਾ ਦੀ, ਜਿਹਦੇ ਵਿੱਚ ਸਾਡੇ ਜ਼ਿਲ੍ਹਾ ਕੋਆਰਡੀਨੇਟਰ ਨਿਸਾਰ ਅਹਿਮਦ ਜੀ ਨੇ, ਸਾਡੇ ਹਲਕਾ ਕੋਆਰਡੀਨੇਟਰਸ ਨੇ, ਹਲਕਾ ਵਾਈਸ ਕੋਆਰਡੀਨੇਟਰਸ ਨੇ ਤੇ ਸਾਡੇ ਸਾਰੇ ਬਲਾਕ ਪ੍ਰਧਾਨ ਇੱਥੇ ਮੌਜੂਦ ਨੇ ਤੇ ਨਾਲ ਹੀ ਸਾਡੇ ਨਾਲ ਮੈਡਮ ਨੇ, ਐਮਐਲਏ ਸਾਹਿਬ ਦੇ ਮਿਸਿਸ ਨੇ। ਸੋ ਮੈਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ, ਤੁਸੀਂ ਇੰਨਾ ਮਾਨ ਸਨਮਾਨ ਦਿੱਤਾ। ਬਾਕੀ ਅੱਜ ਦੀ ਜਿਹੜੀ ਮੀਟਿੰਗ ਕੀਤੀ ਗਈ ਹੈ, ਉਹਦੇ ਵਿੱਚ ਸੰਗਠਨ ਨੂੰ ਗਰਾਊਂਡ ਲੈਵਲ ਤੇ ਮਜ਼ਬੂਤ ਕਰਨ ਬਾਰੇ ਵਿਚਾਰ ਚਰਚਾ ਹੋਈ ਹੈ ਤੇ ਨਸ਼ਾ ਮੁਕਤੀ ਮੋਰਚਾ ਦੇ ਤਹਿਤ ਜੋ ਯੁੱਧ ਨਸ਼ੇ ਵਿਰੁੱਧ ਦੀ ਜਿਹੜੀ ਮਾਨ ਸਾਹਿਬ ਨੇ ਇੰਨੀ ਵੱਡੀ ਜੰਗ ਛੇੜੀ ਹੈ ਆਪਣੇ ਪੰਜਾਬ ਵਿੱਚ, ਉਹਦੇ ਤਹਿਤ ਬਲਾਕ ਲੈਵਲ ਤੇ ਟੀਮਾਂ ਨੂੰ ਮਜ਼ਬੂਤ ਕੀਤਾ ਗਿਆ ਹੈ, ਤਾਂ ਜੋ ਜਿਹੜਾ ਸਰਕਾਰ ਵੱਲੋਂ ਜਿਹੜਾ ਵੀ ਮੈਸੇਜ ਹੁੰਦਾ ਹੈ ਬਲਾਕ ਲੈਵਲ ਤੱਕ ਜਾਏ ਤੇ ਜਿਹੜੇ ਨਸ਼ਾ ਕਰਦੇ ਨੇ ਉਹਨਾਂ ਨੂੰ ਅਸੀਂ ਨਸ਼ਾ ਮੁਕਤੀ ਕੇਂਦਰ 'ਚ ਭਰਤੀ ਕਰਾਈਏ ਤੇ ਜਿਹੜੇ ਨਸ਼ਾ ਵੇਚਦੇ ਨੇ ਉਹਨਾਂ ਨੂੰ ਅਸੀਂ ਥਾਣੇ ਵਿੱਚ ਪਹੁੰਚਾਈਏ। ਸੋ ਇਸੀ ਬਾਰੇ ਵਿਚਾਰ ਚਰਚਾ ਹੋਈ ਹੈ। ਬਾਕੀ ਆਉਣ ਵਾਲੇ ਟਾਈਮ 'ਚ ਪਾਰਟੀ ਦੀ ਜੋ ਵੀ ਗਤੀਵਿਧੀਆਂ ਹੋਣਗੀਆਂ, ਹਰ ਮਹੀਨੇ ਅਸੀਂ ਇਹ ਮੀਟਿੰਗ ਕਰਦੇ ਰਵਾਂਗੇ ਤੇ ਪਾਰਟੀ ਨੂੰ ਵੀ ਮਜ਼ਬੂਤ ਕਰਾਂਗੇ, ਨਾਲ ਨਾਲ ਸੰਗਠਨ ਵੀ ਮਜ਼ਬੂਤ ਹੋਏਗਾ। ਬਹੁਤ ਬਹੁਤ ਧੰਨਵਾਦ।